ਤੁਹਾਨੂੰ ਨਾ ਅੱਜ ਨਵੇਂ ਤਰੀਕੇ ਦੇ ਪ੍ਰਸ਼ਾਦੇ ਬਣਾਉਣੇ ਦੱਸਣੇ ਆ। ਧਨੀਆ, ਪਿਆਜ਼ ਕੱਟ ਲਿਆ ਬਰੀਕ ਬਰੀਕ, ਹਰੀਆਂ ਮਿਰਚਾਂ ਡੇਢ ਕੁ ਪਾ ਲਈਆਂ ਤੇ ਜਵੈਣ ਤੇ ਕਸੂਰੀ ਮੇਥੀ। ਇਹ ਜਿੱਦਾਂ ਚਾਰ ਕੁ ਫੁਲਕਿਆਂ ਨੂੰ ਅਸੀਂ ਬੇਸਣ ਲਾਉਣਾ, ਇੰਨਾ ਕੁ ਲੂਣ ਬਹੁਤ ਆ। ਅੱਧਾ ਸਪੂਨ ਇਹ ਪਾ ਲੈਣਾ ਤੇ ਅੱਧਾ ਕੁ ਸਪੂਨ ਨਾਲੋਂ ਥੋੜਾ ਜਿਹਾ ਘੱਟ ਫਲੇਵਰ ਲਈ ਗਰਮ ਮਸਾਲਾ। ਹਲਦੀ ਪਾਉਣੀ ਅਸੀਂ ਕਲਰ ਦੇਣ ਵਾਸਤੇ। ਅੱਧਾ ਕੁ ਸਪੂਨ ਹੋਰ ਮਿਰਚਾਂ ਦਾ ਪਾ ਲਓ, ਸਵਾਦ ਲੱਗਦੀ ਕਰਾਰੀ ਕਰਾਰੀ ਰੋਟੀ। ਲਓ ਜੀ, ਟੇਸਟ ਲਈ ਜੀਰਾ। ਇਹਨੂੰ ਅਸੀਂ ਹੁਣ ਮਿਕਸ ਕਰ ਲੈਣਾ ਆ। ਮੋਟਾ ਮੋਟਾ ਪਿਆਜ਼ ਨਹੀਂ ਕੱਟਣਾ ਹੈਗਾ ਆਪਾਂ, ਏਦਾਂ ਬਰੀਕ ਬਰੀਕ ਲੱਗ ਜਾਊਗਾ ਫਿਰ ਰੋਟੀਆਂ ਨੂੰ। ਦੋ ਇੱਕ ਕੜਛੀ, ਡੇਢ ਕੜਛੀ ਕੁ ਅਸੀਂ ਬੇਸਣ ਦੀ ਪਾ ਲੈਣੀ ਆਈਡੀਏ ਨਾ, ਜੇ ਲੋੜ ਪੈ ਗਈ ਫੇਰ ਪਾ ਲਾਂਗੇ। ਇਹਨੂੰ ਹੁਣ ਅਸੀਂ ਮਿਕਸ ਕਰਕੇ ਬਣਾਉਣੀ ਆਪਾਂ ਗ੍ਰੇਵੀ ਜੀ ਵਾਂਗਰ, ਏਦਾਂ ਬਣਾ ਕੇ। ਅਜਵਾਇਣ ਜ਼ਰੂਰ ਪਾ ਲਿਓ, ਨਾਲ ਮੇਥੀ ਪਾ ਲਿਓ ਨਾ, ਥੋੜੀ ਕਰੰਚੀਪਨ ਹੋ ਜਾਂਦਾ ਆ। ਦੋ ਕੁ ਬੂੰਦਾਂ ਹੋਰ ਪਾਣੀ ਦੀਆਂ ਪਾ ਲਈਏ ਵਿੱਚ, ਦੋ ਕੁ ਬਸ। ਤੇ ਆਹ ਦੇਖੋ ਜੀ, ਸਾਡੇ ਕੋਲ ਚਾਰ ਕੁ ਫੁਲਕੇ ਬਚੇ ਸੀ, ਰਾਤੀ ਪ੍ਰਾਹੁਣੇ ਆ ਗਏ ਤਾਂ ਉਹਨਾਂ ਨੇ ਮੰਗਾ ਲਏ ਪੀਜ਼ੇ, ਤੇ ਇਸ ਕਰਕੇ ਸਾਡੀਆਂ ਰੋਟੀਆਂ ਚਾਰ ਕੁ ਫਿਰ ਬਚ ਗਈਆਂ। ਰੋਟੀਆਂ ਦੇਖੋ ਮੇਰੇ ਕੋਲ ਕੋਲ ਪ੍ਰਸ਼ਾਦੇ ਆ। ਲਾਣਾ ਇੱਧਰਲੇ ਪਾਸੇ ਆ, ਦੇਸੀ ਘੇ ਦੇ ਨਾਲ ਬਣਾਉਣੀ, ਮੈਂ ਇਹਦੇ 'ਚ ਹੀ ਪਾ ਲਿਆ ਦੇਸੀ ਘੇ। ਥੋੜਾ ਜਿਹਾ ਲੂਣ ਪਾ ਲਈਏ ਬੇਮਲੂਮਾ ਜਿਹਾ, ਇਹ ਤਾਂ ਆਪਣਾ ਸਟਾਈਲ ਆ ਨਾ ਇੰਡੀਅਨ ਦਾ, ਕਿਉਂਕਿ ਬਾਰ-ਬਾਰ ਫਿਰ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਇੱਕ ਵਾਰ ਚੀਜ਼ ਬਣ ਗਈ ਤੇ ਬਣ ਗਈ। ਅਜਵੈਣ, ਲੂਣ, ਮਿਰਚ ਮਸਾਲਾ ਐਨ ਪ੍ਰੋਪਰ ਹੋਇਆ। ਇੱਥੋਂ ਇਦਾਂ ਫੜ ਕੇ ਇਦਾਂ ਇਦਾਂ ਉਹਨੂੰ, ਤੇ ਇਹਦਾ ਅਸੀਂ ਪਾਸਾ ਰੱਖਣਾ ਏਦਾਂ, ਪੁੱਠਾ ਪਾਸਾ ਰੱਖਣਾ। ਜੇ ਅਸੀਂ ਇੱਧਰਲਾ ਪਾਸਾ ਰੱਖਾਂਗੇ ਤਾਂ ਉੱਪਰਲਾ ਬੇਸਣ ਢਿੱਲਾ ਹੋ ਜਾਊਗਾ, ਫਿਰ ਰੋਟੀ ਥੱਲਣ ਦੇ ਨਾਲ ਬਹੁਤ ਮੁਸ਼ਕਲ ਹੋ ਜਾਊ। ਸਲੋ ਸੇਕ ਕਰ ਦਵੋ ਤੇ ਸਲੋ ਸੇਕ ਦੇ ਨਾਲ ਅਸੀਂ ਰੋਟੀ ਥੋੜੀ ਜਿਹੀ ਕਰੰਚੀ ਕਰ ਲੈਣੀ ਆ। ਤੇ ਅੰਦਰ ਸਾਡੀ ਚਾਹ ਬਣਦੀ ਪਈ ਆ ਤੇ ਬਾਹਰ ਪ੍ਰਸ਼ਾਦੇ ਬਣਦੇ। ਠੀਕ ਹੈ, ਆਹ ਦੇਖੋ ਕਿੰਨੀ ਸੋਹਣੀ ਹੋ ਗਈ ਰੋਟੀ। ਆ ਲਓ, ਚਮਟੇ ਦੇ ਨਾਲ ਵੀ ਤੁਸੀਂ ਇੱਦਾਂ ਥੱਲ ਲਓ, ਇਹਦੇ ਨਾਲ ਵੀ ਥੱਲ ਲਓ, ਇੱਧਰ ਵੀ ਬਿਲਕੁਲ ਥੋੜਾ ਥੋੜਾ ਲਾ ਲਓ। ਤੁਸੀਂ ਇੰਨੇ ਬਿਜ਼ੀ ਹੈ, ਕਿੱਦਾਂ ਟਾਈਮ ਕੱਢ ਲਿਆ? ਆ ਜਾਓ, ਰੋਟੀ ਖਾ ਲਓ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ। ਆ ਲਓ ਫਿਰ ਚੱਕੋ।
ਕੜਾਕੇਦਾਰ ਧੁੱਪ ਨਿਕਲੀ ਹੈ ਤੇ ਹਵਾ ਚੱਲਦੀ ਠੰਡੀ।
ਤੁਹਾਡੇ ਕੋਲ ਬਟਰ ਦਾ ਅਧਾਰਾ ਲੈ ਸਕਦੀ ਆ?
ਜ਼ਰੂਰ ਜ਼ਰੂਰ। ਇੱਕਦਮ ਡਿਲੀਸ਼ੀਅਸ ਹੈ ਜੀ ਖਾਣ ਨੂੰ।
ਬਹੁਤ ਸਵਾਦ ਆ।
ਮਜ਼ਾ ਆ ਗਿਆ ਮੈਨੂੰ ਤਾਂ। ਹੂੰ ਹੂੰ ਵੰਡਰਫੁਲ।
ਆਓ ਜੀ, ਤੁਸੀਂ ਵੀ ਆ ਜਾਓ। ਆਓ ਜੀ ਆਓ, ਤੁਸੀਂ ਵੀ ਖਾਓ। ਚਾਹ ਵੀ ਲੈ ਲਓ ਤੁਸੀਂ ਨਾਲ। ਚਾਹ ਦੇਖੋ ਤੁਸੀਂ ਕਿੱਦਾਂ ਬਣੀ, ਜਿੱਦਾਂ ਸਟੇਸ਼ਨ ਤੇ ਪੀਦੀ ਆ, ਐਨ ਡਾਰਕ। ਬਸ ਇੰਨੀ ਕੁ ਤੁਸੀਂ ਪੀਂਦੇ ਆ।
ਜ਼ਰੂਰ ਟਰਾਈ ਕਰੋ ਸਾਰੇ ਜਾਣੇ, ਬਹੁਤ ਵਧੀਆ ਪ੍ਰਸਾਦਾ ਬਣਦਾ ਇਦਾਂ ਬੇਸਣ ਲਾ ਕੇ।
ਚਾਹ ਮੇਰੇ ਬੇਟੇ ਨੇ ਬਣਾਈ ਤੇ ਪ੍ਰਸ਼ਾਦੇ ਆਪਾਂ ਬਣਾ ਲਏ।
ਹੂੰ ਚਾਹ ਵੀ ਨੰਬਰ ਵਨ ਜੀ।
ਹਾਂ, ਬਹੁਤ thank you ਜੀ, ਬਾਏ
thank you ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਮਿਲਦੇ ਹਾਂ ਬਹੁਤ ਜਲਦੀ ਤੁਹਾਨੂੰ ਫਿਰ ਦੁਬਾਰਾ।
ਬਾਏ।